ਪੰਜਾਬ ਸਰਕਾਰ ਨੇ ਨਸ਼ਾ ਮੁਕਤ ਪੰਜਾਬ ਦੇ ਉਦੇਸ਼ ਨੂੰ ਪੂਰਾ ਕਰਨ ਲਈ ਐਂਟੀ ਡਰੱਗ ਹੈਲਪਲਾਈਨ ਨੰਬਰ 9779100200 ਅਤੇ WhatsApp chatbot ਸ਼ੁਰੂ ਕੀਤਾ ਹੈ। ਸਰਕਾਰ ਦੀ ਇਹ ਪਹਿਲ ਆਮ ਲੋਕਾਂ ਨੂੰ ਨਸ਼ਿਆਂ ਖਿਲਾਫ ਜਾਗਰੂਕ ਕਰਨ ਅਤੇ ਪੁਲਿਸ ਦੀ ਮਦਦ ਕਰਨ ਲਈ ਇੱਕ ਮਹੱਤਵਪੂਰਨ ਕਦਮ ਹੈ। ਇਸ ਹੈਲਪਲਾਈਨ ਤੇ ਚੈਟਬੋਟ ਰਾਹੀਂ ਲੋਕ ਨਸ਼ਿਆਂ ਨਾਲ ਸੰਬੰਧਿਤ ਮੁੱਦਿਆਂ ਬਾਰੇ ਪੁਲਿਸ ਨੂੰ ਰਿਪੋਰਟ ਕਰ ਸਕਦੇ ਹਨ।
ਸੰਪਰਕ ਪ੍ਰੋਗਰਾਮ ਦੇ ਤਹਿਤ ਅਸੀਂ ਜਿਹੜੀ ਇੱਥੇ ਮੀਟਿੰਗ ਰੱਖੀ, ਇਹਦੇ 'ਚ ਪਬਲਿਕ ਦੇ ਵਿਚਾਰ ਸੁਣਨ ਲਈ ਤੇ ਪਬਲਿਕ ਦੀਆਂ ਜਿਹੜੀਆਂ ਦੁੱਖ ਤਕਲੀਫਾਂ ਹੈ ਨੇ, ਉਹਨਾਂ ਨੂੰ ਸੁਣ ਕੇ ਮੌਕੇ ਤੇ ਹੱਲ ਕਰਨ ਲਈ, ਜਿਹੜੀਆਂ ਮੇਨ ਗੱਲਾਂ ਨੇ ਡਰੱਗਸ ਬਾਰੇ ਜਾਂ ਕੋਈ ਟ੍ਰੈਫਿਕ ਰੂਲਸ ਬਾਰੇ ਜਾਂ ਹੋਰ ਕ੍ਰਾਈਮ ਬਾਰੇ, ਉਹਦੇ ਬਾਰੇ ਪਬਲਿਕ ਨਾਲ ਗੱਲਬਾਤ ਕੀਤੀ। ਉਹ ਦੱਸਿਆ ਗਿਆ ਹੈ ਕਿ ਆਪਾਂ ਇਹਨੂੰ ਕਿਵੇਂ ਹੱਲ ਕਰ ਸਕਣੇ ਆ, ਸਾਰੇ ਰਲ ਮਿਲ ਕੇ ਹੱਲ ਕਰ ਸਕਣੇ ਆ। ਜਿਹੜੀਆਂ ਛੋਟੀਆਂ ਮੋਟੀਆਂ ਤਕਲੀਫਾਂ ਸੀ ਲੋਕਾਂ ਦੀਆਂ, ਉਹ ਸੁਣ ਕੇ ਉਹਨਾਂ ਨੂੰ ਹੱਲ ਕੀਤਾ। ਇਸ ਸੰਪਰਕ ਦੇ ਵਿੱਚ ਅਸੀਂ ਹਰੇਕ ਪਿੰਡ ਵਾਈਜ਼ ਜਾ ਕੇ ਸਾਡੇ ਅਫਸਰ ਜਿਹੜੀ ਇਹ ਮੀਟਿੰਗ ਕਰ ਰਹੇ ਨੇ, ਸ਼ਹਿਰਾਂ ਦੇ ਵਿੱਚ ਗਲੀ ਮੁਹੱਲਿਆਂ 'ਚ ਕਰ ਰਹੇ ਨੇ। ਵੱਡੇ ਪੱਧਰ ਤੇ ਜਿਹੜੀ ਹੈ ਸਬ ਡਿਵੀਜ਼ਨ ਲੈਵਲ ਤੇ ਉਹ ਮੇਰੇ ਵੱਲੋਂ ਕੀਤੀ ਗਈ ਹੈ। ਕੱਲ੍ਹ ਐਸਐਸਪੀ ਸਾਹਿਬ ਨੇ ਵੀ ਕੀਤੀ ਸੀ। ਇਸ ਤਰ੍ਹਾਂ ਜਿਹੜਾ ਮੁਹਿੰਮ ਚੱਲਦਾ ਰਹੇਗਾ ਪਬਲਿਕ ਨਾਲ ਨਾਤਾ ਜੋੜਨ ਲਈ, ਪਬਲਿਕ ਨਾਲ ਨੇੜਤਾ ਲਿਆਉਣ ਲਈ, ਤਾਂ ਕਿ ਪਬਲਿਕ ਜਿਹੜੀ ਖੁੱਲ੍ਹ ਕੇ ਸਾਨੂੰ ਆਪਣੇ ਵਿਚਾਰ ਦੱਸ ਸਕੇ ਤੇ ਉਹਨਾਂ ਦਾ ਮੌਕੇ ਤੇ ਜਿਹੜਾ ਹੱਲ ਕੀਤਾ ਜਾ ਸਕੇ।
प्रॉपर्टी बेचने और खरीदने के लिए संपर्क करें फेयर डील प्रॉपर्टीज।